ਆਓ ਗੁਰਬਾਣੀ ਵਿਚਾਰ ਨਾਲ ਜੁੜੀਏ, ਗੁਰਬਾਣੀ ਸੁਣੀਏ, ਗੁਰਬਾਣੀ ਸਮਝੀਏ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਹੈ ਮਲਾਰ ਰਾਗ ਦੇ ਵਿੱਚ, ਅਸ਼ਟਪਦੀਆਂ ਘਰ ਦੂਜਾ, ਮਲਾਰ ਮਹੱਲਾ ਤੀਜਾ, ਅਸ਼ਟਪਦੀਆਂ ਘਰ ਦੂਜਾ, ਅੱਠ ਬੰਦਾਂ ਵਾਲੀ ਬਾਣੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਕੀ ਬਖਸ਼ਿਸ਼ ਕਰਦੇ ਹਨ, ਪ੍ਰੇਮ ਨਾਲ ਸਰਵਣ ਕਰੀਏ ਜੀ। ਹਰ ਹਰ ਕਿਰਪਾ ਕਰੇ ਗੁਰ ਕੀ ਕਾਰ ਲਾਇ, ਦੁਖ ਪੱਲਰ ਹਰ ਨਾਮ ਵਸਾਏ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਜਿਸ ਮਨੁੱਖ ਉੱਤੇ ਪਰਮਾਤਮਾ ਮਿਹਰ ਕਰਦਾ ਹੈ, ਉਸੇ ਨੂੰ ਗੁਰੂ ਦੀ ਸੇਵਾ ਵਿੱਚ ਲਾਉਂਦਾ ਹੈ, ਕਿਉਂਕਿ ਸੇਵਾ ਬਹੁਤ ਵੱਡੇ ਕਰਮਾਂ ਨਾਲ ਪ੍ਰਾਪਤ ਹੁੰਦੀ ਹੈ। ਗੁਰੂ ਦੀ ਸਿਫਤ ਸਲਾਹ, ਸਤਸੰਗ, ਸੇਵਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਜੋ ਵੀ ਚਿੱਤ ਲਾ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਸੇਵਾ ਕਰਦਾ ਹੈ, ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਸੇਵਾ ਜਿਹੜੀ ਉਹ ਸਫਲ ਹੁੰਦੀ ਹੈ। ਦੁੱਖ ਪੱਲਰ ਹਰ ਨਾਮ ਵਸਾਏ, ਜਿਹੜਾ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਉਹਦਾ ਦੁੱਖ ਦੂਰ ਕਰਕੇ ਤੇ ਉਹਦੇ ਅੰਦਰ ਆਪਣਾ ਨਾਮ ਵਸਾ ਦਿੰਦਾ ਹੈ। ਦੁੱਖ ਪੱਲਰ, ਪੱਲਰ ਭਾਵ ਦੂਰ ਕਰਕੇ, ਹਰ ਨਾਮ ਵਸਾਏ। ਸਾਚੀ ਗਤ ਸਾਚੈ ਚਿਤ ਲਾਏ, ਜਿਸ ਉੱਤੇ ਪਰਮਾਤਮਾ ਕਿਰਪਾ ਕਰਦਾ ਹੈ, ਉਹਨੂੰ ਗੁਰੂ ਦੀ ਬਾਣੀ ਦੇ ਰਾਹੀਂ, ਗੁਰੂ ਦੇ ਸ਼ਬਦ ਦੇ ਰਾਹੀਂ ਆਪਣਾ ਨਾਮ ਸੁਣਾਉਂਦਾ ਹੈ ਤੇ ਗੁਰੂ ਦੀ ਕਿਰਪਾ ਨਾਲ ਮਨੁੱਖ ਉਹਦੀ ਸਿਫਤ ਸਲਾਹ ਨੂੰ ਸੁਣਦਾ ਹੈ। ਗੁਰ ਕੀ ਬਾਣੀ ਸ਼ਬਦ ਸੁਣਾਏ, ਉਹ ਮਨੁੱਖ ਸਦਾ ਥਿਰ ਹਰੀ ਨਾਮ ਵਿੱਚ ਆਪਣਾ ਚਿੱਤ ਜੋੜਦਾ ਅਤੇ ਸਦਾ ਕਾਇਮ ਰਹਿਣ ਵਾਲੀ ਉੱਚੀ ਆਤਮਿਕ ਅਵਸਥਾ ਨੂੰ ਹਾਸਲ ਕਰ ਲੈਂਦਾ ਹੈ। ਮਨ ਮੇਰੇ ਹਰ ਹਰ ਸੇਵ ਨਿਧਾਨ, ਸਦਾ ਪਰਮਾਤਮਾ ਦੀ ਭਗਤੀ ਕਰਦਾ ਰਹੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹੀ ਅਸਲੀ ਖਜ਼ਾਨਾ ਹੈ। ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਕਿ ਬੜਾ ਅਮੋਲਕ ਖਜ਼ਾਨਾ ਹੈ, ਪਰ ਇਸ ਕੀਮਤ ਨੂੰ ਕੋਈ ਕੋਈ ਸਮਝਦਾ ਹੈ ਤੇ ਨਹੀਂ ਇਹਦੀ ਕਦਰ ਕੀਮਤ ਨੂੰ ਕੋਈ ਨਹੀਂ ਜਾਣਦਾ, ਬਿਰਲੇ ਬਿਰਲੇ ਹਨ। ਨਾਨਕ ਕੋਟਨ ਮੈਂ ਕੋਊ ਨਾਰਾਇਣ ਜੇ ਚੀਤ। ਬਿਨ ਪਿਰ ਕਾਮਣ ਕਰੇ ਸ਼ਿੰਗਾਰ, ਦੁਹ ਚਾਰਣੀ ਕਹੀਐ ਨਿਤ ਹੋਏ ਖੁਆਰ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ, ਜਿਵੇਂ ਜਿਹੜੀ ਜੀਵ ਇਸਤਰੀ ਮਾਲਕ ਤੋਂ ਬਿਨਾਂ ਹੁੰਦੀ ਹੋਈ ਸਰੀਰਕ ਸ਼ਿੰਗਾਰ ਕਰਦੀ ਹੈ, ਦੁਹ ਚਾਰਣੀ ਕਹੀਐ ਨਿਤ ਹੋਏ ਖੁਆਰ। ਤੇ ਭਾਵੇਂ ਇਸਤਰੀ ਲਾ ਲਓ, ਜੀਵ ਇਸਤਰੀ ਜੋ ਪਰਮਾਤਮਾ ਤੋਂ ਬਿਨਾਂ ਸਰੀਰਕ ਸ਼ਿੰਗਾਰ ਕਰਦੀ ਹੈ, ਵਿਅਰਥ ਹਨ, ਤੇ ਆਪਣੇ ਪਤੀ ਦੇ ਸਤਿਕਾਰ ਤੋਂ ਬਿਨਾਂ ਵੀ ਸ਼ਿੰਗਾਰ ਕਰਨੇ ਵਿਅਰਥ ਹਨ। ਦੋ ਚਾਰਣੀ ਕਹੀਐ, ਉਹ ਭੈੜੇ ਆਚਰਣ ਵਾਲੀ ਆਖੀ ਜਾਂਦੀ ਹੈ ਅਤੇ ਸਦਾ ਖੁਆਰ ਹੁੰਦੀ ਹੈ। ਮਨਮੁਖ ਕਾ ਇਹ ਬਾਦ ਆਚਾਰ। ਤਿਵੇਂ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖਾਂ ਦਾ ਇਹ ਰਵੱਈਆ ਸਤਿਗੁਰੂ ਜੀ ਕਹਿੰਦੇ ਵਿਅਰਥ ਜਾਂਦਾ ਹੈ। ਬਹੁ ਕਰਮ ਦ੍ਰਿੜਾਵੈ ਨਾਮ ਵਿਸਾਰ, ਕਿ ਉਹ ਪਰਮਾਤਮਾ ਨਾਮ ਭੁਲਾ ਕੇ ਹੋਰ ਬਥੇਰੇ ਦਿਖਾਵੇ ਦੇ ਧਾਰਮਿਕ ਕਰਮਾਂ ਦੀ ਤਾਕੀਦ ਕਰਦੇ ਹਨ। ਗੁਰਮੁਖ ਕਾਮਣ ਬਣਿਆ ਸ਼ਿੰਗਾਰ। ਗੁਰੂ ਜੀ ਦੇ ਸਨਮੁਖ ਰਹਿਣ ਵਾਲੀ ਜੀਵ ਇਸਤਰੀ ਨੂੰ ਇਹ ਆਤਮਿਕ ਸੋਹਜ ਹੈ ਜਿਹੜਾ ਉਹ ਫਬਦਾ ਹੈ। ਗੁਰਮੁਖ ਕਾਮਣ ਬਣਿਆ ਸ਼ਿੰਗਾਰ, ਇਹ ਸ਼ਿੰਗਾਰ ਉਹਨੂੰ ਫਬਦਾ ਹੈ ਜੋ ਗੁਰੂ ਦੇ ਸਨਮੁਖ ਰਹਿਣ ਵਾਲੀ ਜੀਵ ਇਸਤਰੀ ਨੂੰ ਇਹ ਮਹਾਰਾਜ ਕਹਿੰਦੇ ਪੋਂਦਾ ਹੈ, ਇਹ ਆਤਮਿਕ ਸੋਹਜ ਫਬਦਾ ਹੈ। ਸ਼ਬਦੇ ਪਿਰ ਰਾਖਿਆ ਉਰ ਧਾਰ, ਕਿ ਉਹ ਗੁਰੂ ਜੀ ਦੇ ਸ਼ਬਦ ਦੇ ਰਾਹੀਂ ਪ੍ਰਭੂ ਪਤੀ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦੀ ਹੈ। ਏਕ ਪਛਾਣੈ ਹਉਮੈ ਮਾਰ, ਉਹ ਆਪਣੇ ਅੰਦਰੋਂ ਹਉਮੈ ਦੂਰ ਕਰਕੇ ਸਿਰਫ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਲ ਡੂੰਘੀ ਸਾਂਝ ਪਾ ਲੈਂਦੀ ਹੈ। ਸੋਭਾਵੰਤੀ ਕਹੀਐ ਨਾਰ, ਮਹਾਰਾਜ ਕਹਿੰਦੇ ਫਿਰ ਉਸ ਜੀਵ ਇਸਤਰੀ ਨੂੰ ਸੋਭਾ ਵਾਲੀ ਕਿਹਾ ਜਾਂਦਾ ਹੈ ਜੋ ਆਪਣੇ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪ੍ਰੇਮ ਕਰਦੀ ਹੈ ਤੇ ਪ੍ਰਮਾਤਮਾ ਜੀ ਦਾ ਨਾਮ ਜਪਦੀ ਹੈ। ਬਿਨ ਗੁਰ ਦਾਤੇ ਕਿਨੈ ਨਾ ਪਾਇਆ, ਮਨ ਮੁਖ ਲੋਭ ਦੂਜੈ ਲੋ ਪਾਇਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਨਾਮ ਦੀ ਦਾਤ ਦੇਣ ਵਾਲੇ ਗੁਰੂ ਤੋਂ ਬਿਨਾਂ ਕਿਸੇ ਨੇ ਵੀ ਪ੍ਰਮਾਤਮਾ ਦਾ ਮਿਲਾਪ ਹਾਸਲ ਨਹੀਂ ਕੀਤਾ ਹੈ। ਮਨ ਮੁਖ ਲੋਭ ਦੂਜੈ ਲੋ ਪਾਇਆ, ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਹਮੇਸ਼ਾ ਮਾਇਆ ਦੇ ਲੋਭ ਦੇ ਕਾਰਨ ਪ੍ਰਭੂ ਦੀ ਯਾਦ ਤੋਂ ਬਿਨਾਂ ਹੋਰ ਹੋਰ ਪਾਸੇ ਹੋਰ ਹੋਰ ਪ੍ਰੇਮਾਂ ਵਿੱਚ ਮਗਨ ਰਹਿੰਦਾ ਹੈ। ਐਸਾ ਗਿਆਨੀ ਬੂਝੋ ਕੋਏ। ਜੇ ਕਿਸੇ ਨੂੰ ਆਤਮਿਕ ਜੀਵਨ ਦੀ ਸੂਝ ਪਈ ਹੈ, ਬਿਨ ਗੁਰ ਭੇਟੇ ਮੁਕਤ ਨਾ ਹੋਏ। ਤਾਂ ਸਤਿਗੁਰੂ ਜੀ ਕਹਿੰਦੇ ਇਉਂ ਸਮਝ ਰੱਖੋ ਕਿ ਭਾਈ ਗੁਰੂ ਜੀ ਨੂੰ ਮਿਲਣ ਤੋਂ ਬਿਨਾਂ ਇਸ ਮਾਇਆ ਦੇ ਮੋਹ ਤੋਂ, ਵਿਕਾਰਾਂ ਤੋਂ ਖਲਾਸੀ ਨਹੀਂ ਹੋ ਸਕਦੀ ਤੇ ਮਨੁੱਖ ਉਹ ਬੀਜ ਬੀਜ ਬੈਠਦਾ ਹੈ। ਸੋ ਜੋ ਸਾਨੂੰ ਦੁੱਖ ਭੋਗਣੇ ਪੈਂਦੇ ਆ, ਉਹ ਸਾਡੇ ਬੀਜ ਬੀਜੇ ਹੁੰਦੇ ਹਨ ਤੇ ਉਹ ਬੀਜ ਜਦੋਂ ਬੀਜ ਪੈਂਦਾ ਹੈ ਤੇ ਫਿਰ ਉਹਨੂੰ ਵੱਢਣਾ ਪੈਂਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਇਉਂ ਸਮਝ ਰੱਖੋ ਕਿ ਗੁਰੂ ਜੀ ਨੂੰ ਮਿਲਣ ਤੋਂ ਬਿਨਾਂ ਇਹ ਤੋਂ ਖਲਾਸੀ ਨਹੀਂ ਹੋ ਸਕਦੀ। ਕਹਿ ਕਹਿ ਕਹਿਣ ਕਹੈ ਸਭ ਕੋਏ, ਬਿਨ ਮਨ ਮੂਏ ਭਗਤ ਨਾ ਹੋਏ। ਕਹਿ ਕਹਿ ਕਹਿਣ ਕਹੈ ਸਭ ਕੋਏ, ਇਹ ਫੜ ਕੇ ਮੈਂ ਭਗਤੀ ਕਰਦਾ ਹਾਂ ਕਿ ਹਰ ਕੋਈ ਹਰ ਵੇਲੇ ਮਾਰ ਸਕਦਾ ਹੈ। ਕਹਿ ਕਹਿ ਕਹਿਣ ਕਹੈ ਸਭ ਕੋਏ, ਬਿਨ ਮਨ ਮੂਏ ਭਗਤ ਨਾ ਹੋਏ। ਪਰ ਮਨ ਵਸ ਵਿੱਚ ਆਉਣ ਤੋਂ ਬਿਨਾਂ ਭਗਤ ਨਹੀਂ ਹੁੰਦੀ। ਮਨ ਮਾਰੇ ਬਿਨ ਭਗਤ ਨਾ ਹੋਈ। ਮਨ ਮਾਰਨਾ ਪੈਂਦਾ, ਗੁਰੂ ਦੇ ਪਿੱਛੇ ਲਾਉਣਾ ਪੈਂਦਾ ਹੈ, ਫਿਰ ਗੁਰੂ ਜੀ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਗਿਆਨ ਮਤੀ ਕਮਲ ਪਰਗਾਸ। ਗਿਆਨ ਭਾਵ ਆਤਮਿਕ ਜੀਵਨ ਦੀ ਸੂਝ। ਗਿਆਨ ਮਤੀ ਆਤਮਿਕ ਜੀਵਨ ਦੀ ਸੂਝ ਵਾਲੀ ਮੱਤ ਦੇ ਰਾਹੀਂ ਪ੍ਰਕਾਸ਼ ਹੋ ਜਾਣਾ ਅੰਦਰ। ਆਤਮਿਕ ਜੀਵਨ ਦੀ ਸੂਝ ਵਾਲੀ ਮੱਤ ਦੇ ਰਾਹੀਂ ਜਿਸ ਹਿਰਦੇ ਕਮਲ ਦਾ ਖੜਾਓ ਹੋ ਜਾਂਦਾ ਹੈ, ਭਾਵ ਅੰਦਰ ਚਾਨਣ ਹੋ ਜਾਂਦਾ ਹੈ। ਤਿਤ ਘਟ ਨਾਮੈ ਨਾਮ ਨਿਵਾਸ। ਇਸ ਤਰ੍ਹਾਂ ਭਾਈ ਨਾਮ ਜਪਣ ਦੇ ਰਾਹੀਂ ਉਸ ਹਿਰਦੇ ਵਿੱਚ ਸਦਾ ਲਈ ਨਾਮ ਦਾ, ਪ੍ਰਮਾਤਮਾ ਦੀ ਉਸਤਤ ਦਾ, ਵਡਿਆਈ ਦਾ ਹਮੇਸ਼ਾ ਨਿਵਾਸ ਹੋ ਜਾਂਦਾ ਹੈ। ਹਉਮੈ ਭਗਤ ਕਰੇ ਸਭ ਕੋਏ। ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਆਪਣੀ ਹਉਮੈ ਦੇ ਆਸਰੇ ਹੀ ਹਰ ਕੋਈ ਭਗਤੀ ਕਰਦਾ ਹੈ। ਹਉਮੈ ਭਗਤ ਕਰੇ ਸਭ ਕੋਏ, ਨਾ ਮਨ ਭੀਜੈ ਨਾ ਸੁਖ ਹੋਏ। ਮਹਾਰਾਜ ਕਹਿੰਦੇ ਫਿਰ ਮਨ ਹੀ ਨਹੀਂ ਭਿੱਜਿਆ, ਗੁਰੂ ਦੀ ਸ਼ਰਨ ਵਿੱਚ ਵੀ ਆਉਂਦਾ ਰਿਹਾ, ਭਗਤ ਵੀ ਕਰਦਾ ਹੈ, ਨਾ ਮਨ ਭੀਜੈ ਨਾ ਸੁਖ ਹੋਏ। ਪਰ ਇਸ ਤਰ੍ਹਾਂ ਮਨੁੱਖ ਦਾ ਨਾਮ ਮਨ ਹੈ ਜਿਹੜਾ, ਉਹ ਨਾਮ ਜਲ ਨਾਲ ਤਰ ਨਹੀਂ ਹੁੰਦਾ ਤੇ ਨਾ ਹੀ ਉਹਦੇ ਅੰਦਰ ਆਤਮਿਕ ਆਨੰਦ ਪੈਦਾ ਹੁੰਦਾ ਹੈ। ਆਤਮਿਕ ਆਨੰਦ ਪੈਦਾ ਹੀ ਨਹੀਂ ਹੋਇਆ ਅੰਦਰ ਤੇ ਮਨ ਭਿੱਜਿਆ ਨਹੀਂ। ਕਹਿ ਕਹਿ ਕਹਿਣ ਆਪ ਜਣਾਏ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਉਹਦੀ ਭਗਤੀ ਕਰਨੀ ਤੇ ਮਨੁੱਖ ਆਪਣੇ ਆਪ ਨੂੰ ਭਗਤ ਜ਼ਾਹਰ ਕਰਦਾ ਹੈ। ਇਹ ਫੜ ਕੇ ਮੈਂ ਭਗਤੀ ਕਰਦਾ ਹਾਂ ਤੇ ਮਾਰ ਮਾਰ ਕੇ ਮਨੁੱਖ ਆਪਣੇ ਆਪ ਨੂੰ ਭਗਤ ਜ਼ਾਹਰ ਕਰਦਾ ਹੈ। ਕਹਿ ਕਹਿ ਕਹਿਣ ਆਪ ਜਣਾਏ।
ਬਿਰਥੀ ਭਗਤੀ ਸਭ ਜਨਮ ਗਵਾਏ। ਪਰ ਇਹੋ ਜਿਹੀ ਭਗਤੀ ਵਿਅਰਥ ਜਾਂਦੀ ਹੈ, ਮਨੁੱਖ ਆਪਣਾ ਸਾਰਾ ਜਨਮ ਹੈ ਜਿਹੜਾ ਉਹ ਗਵਾ ਲੈਂਦਾ ਹੈ। ਸੇ ਭਗਤ ਸਤਿਗੁਰ ਮਨ ਭਾਏ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਵੀ ਅਸਲ ਭਗਤ ਉਹ ਹਨ ਭਾਈ ਜਿਹੜੇ ਗੁਰੂ ਦੇ ਮਨ ਵਿੱਚ ਪਿਆਰੇ ਲੱਗਦੇ ਹਨ, ਜਿਹੜੇ ਉਹਨੂੰ ਭਾ ਜਾਂਦੇ ਹਨ। ਅਨੰਦਿਨ ਨਾਮ ਰਹੇ ਲਿਵ ਲਾਏ। ਹਰ ਵੇਲੇ ਹਰੀ ਨਾਮ ਵਿੱਚ ਜੋ ਸੁਰਤ ਜੋੜ ਕੇ ਰੱਖਦੇ ਹਨ, ਹਰ ਵੇਲੇ ਬਹਿੰਦਿਆਂ ਉੱਠਦਿਆਂ ਉਹਨੂੰ ਚੇਤੇ ਰੱਖਣਾ। ਸਦ ਹੀ ਨਾਮ ਵੇਖੈ ਹਜੂਰ। ਉਹ ਮਨੁੱਖ ਹਰੀ ਨਾਮ ਨੂੰ ਸਦਾ ਆਪਣੇ ਅੰਗ ਸੰਗ ਵੇਖਦੇ ਹਨ ਤੇ ਉਹਨੂੰ ਕਦੇ ਵੀ ਆਪਣੇ ਆਪ ਤੋਂ ਦੂਰ ਮਹਿਸੂਸ ਨਹੀਂ ਕਰਦੇ ਕਿ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਮੈਥੋਂ ਦੂਰ ਹੈ। ਉਹ ਤਾਂ ਹਰ ਵੇਲੇ ਨਾਲ ਵਸਦਾ ਹੈ ਪ੍ਰਮਾਤਮਾ। ਉਹ ਤੋਂ ਕੋਈ ਵੀ ਬ੍ਰਹਿਮੰਡ ਦਾ ਕਣ ਹੈ ਜਿਹੜਾ ਉਹ ਖਾਲੀ ਨਹੀਂ ਹੈ, ਉਹ ਤਾਂ ਬ੍ਰਹਿਮੰਡ ਦੇ ਕਣ ਕਣ ਵਿੱਚ ਵਸਦਾ ਹੈ। ਇਸ ਕਰਕੇ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਦਾ ਹੀ ਤੇਰੇ ਨਾਲ ਹੈ ਭਾਈ, ਉਹ ਤੈਥੋਂ ਕਦੇ ਵੀ ਦੂਰ ਨਹੀਂ ਹੁੰਦਾ। ਸਦ ਹੀ ਨਾਮ ਵੇਖੈ ਹਜੂਰ। ਉਹ ਮਨੁੱਖ ਹਰੀ ਨਾਮ ਨੂੰ ਸਦਾ ਆਪਣੇ ਅੰਗ ਸੰਗ ਵੇਖਦੇ ਹਨ ਭਾਈ, ਜਿਹੜੇ ਜੁੜੇ ਹੁੰਦੇ ਹਨ। ਗੁਰ ਕੈ ਸ਼ਬਦ ਰਹਿਆ ਭਰਪੂਰ। ਤੇ ਗੁਰੂ ਦੇ ਸ਼ਬਦ ਦੇ ਰਾਹੀਂ ਉਹਨਾਂ ਨੂੰ ਹਰ ਥਾਂ ਉਹ ਪਰਮਾਤਮਾ ਵਿਆਪਕ ਦਿਸਦਾ ਹੈ। ਆਪੇ ਬਖਸ਼ੇ ਦੇ ਪਿਆਰ। ਇਸ ਤਰ੍ਹਾਂ ਜਿਸ ਮਨੁੱਖ ਉੱਤੇ ਪ੍ਰਭੂ ਆਪ ਹੀ ਬਖਸ਼ਿਸ਼ ਕਰਦਾ ਹੈ ਤੇ ਉਹਨੂੰ ਆਪਣੇ ਪ੍ਰੇਮ ਦੀ, ਆਪਣੇ ਪਿਆਰ ਦੀ, ਨਾਮ ਦੀ ਸਤਿਗੁਰੂ ਜੀ ਫਿਰ ਦਾਤ ਬਖਸ਼ਿਸ਼ ਕਰਦੇ ਹਨ। ਆਪੇ ਬਖਸ਼ੇ ਦੇ ਪਿਆਰ। ਹਉਮੈ ਰੋਗ ਵੱਡਾ ਸੰਸਾਰ। ਪਰ ਇੱਕ ਬਹੁਤ ਵੱਡਾ ਭਾਰੀ ਦੁੱਖ ਹੈ ਜਿਹੜਾ ਸਾਨੂੰ ਪ੍ਰਮਾਤਮਾ ਜੀ ਨਾਲ ਜੁੜਨ ਨਹੀਂ ਦਿੰਦਾ, ਕਿਉਂਕਿ ਹਉਮੈ ਦਾ ਤੇ ਨਾਮ ਦਾ ਵਿਰੋਧ ਹੈ, ਹੰਕਾਰ ਦਾ ਤੇ ਨਾਮ ਦਾ ਵਿਰੋਧ ਹੈ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਠਾਏ। ਕਹਿੰਦੇ ਹਉਮੈ ਤੇ ਨਾਮ ਇੱਕ ਥਾਂ ਨਹੀਂ ਵਸ ਸਕਦੇ। ਵੀ ਸਾਨੂੰ ਹਉਮੈ ਵੀ ਚੁੰਬੜੀ ਹੋਈ ਆ ਤੇ ਅਸੀਂ ਨਾਮ ਵੀ ਜਪਦੇ ਆ, ਦੋਵੇਂ ਚੀਜ਼ਾਂ ਇੱਕ ਥਾਂ ਕਦੇ ਵੀ ਟਿਕਦੀਆਂ ਨਹੀਂ। ਹਉਮੈ ਰੋਗ ਵੱਡਾ ਸੰਸਾਰ। ਉਂਝ ਤਾਂ ਜਗਤ ਵਿੱਚ ਹਉਮੈ ਦਾ ਬੜਾ ਭਾਰੀ ਰੋਗ ਹੈ, ਮਹਾਰਾਜ ਕਹਿੰਦੇ ਆ। ਗੁਰ ਕਿਰਪਾ ਤੇ ਇਹੋ ਰੋਗ ਜਾਏ। ਪਰ ਮਹਾਰਾਜ ਕਹਿੰਦੇ ਇਹ ਜੋਗ ਚਲਿਆ ਵੀ ਜਾਂਦਾ, ਇਹ ਰੋਗ ਚਲਿਆ ਵੀ ਜਾਂਦਾ। ਇਹ ਰੋਗ ਕਿਵੇਂ ਚਲਿਆ ਜਾਂਦਾ? ਜਿਉਂ-ਜਿਉਂ ਅਸੀਂ ਗੁਰੂ ਜੀ ਦੇ ਸ਼ਬਦ ਨੂੰ ਸੁਣਦੇ ਹਾਂ, ਜਿਉਂ-ਜਿਉਂ ਅਸੀਂ ਬਾਣੀ ਨੂੰ ਸੁਣਦੇ ਤੁਰੇ ਜਾਂਦੇ ਹਾਂ, ਸਾਡੀ ਲਗਨ ਬਾਣੀ ਨਾਲ ਲੱਗ ਜਾਂਦੀ ਹੈ, ਤਾਂ ਫਿਰ ਹੌਲੀ ਹੌਲੀ ਜਿਹੜਾ ਹਉਮੈ ਦਾ ਰੋਗ ਹੈ ਉਹ ਭਾਈ ਦੂਰ ਹੋ ਜਾਂਦਾ ਹੈ। ਗੁਰੂ ਦੀ ਕਿਰਪਾ ਨਾਲ ਜਿਸ ਮਨੁੱਖ ਦੇ ਅੰਦਰੋਂ ਇਹ ਰੋਗ ਹਉਮੈ ਦਾ ਦੂਰ ਹੋ ਜਾਂਦਾ ਹੈ। ਨਾਨਕ ਸਾਚੇ ਸਾਚ ਸਮਾਏ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਹਰ ਵੇਲੇ ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਦੀ ਯਾਦ ਵਿੱਚ ਲੀਨ ਰਹਿਣਾ ਚਾਹੀਦਾ ਹੈ। ਅਗਲਾ ਸ਼ਬਦ ਹੈ ਜਿਹੜਾ, ਇਹ ਸ਼ਬਦ ਪੰਜਵੇਂ ਪਾਤਸ਼ਾਹ ਜੀ ਦਾ ਹੈ। ਜੋ ਇਹ ਸ਼ਬਦ ਆਪਾਂ ਪੜ੍ਹਿਆ ਹੈ, ਇਹ ਸ਼ਬਦ ਗੁਰੂ ਅਮਰਦਾਸ ਮਹਾਰਾਜ ਜੀ ਦਾ ਸੀ। ਤੇ ਜੋ ਇਹ ਸ਼ਬਦ ਹੈ, ਇਹ ਰਾਗ ਮਲਾਰ ਦੇ ਵਿੱਚ ਸ਼ੰਤ ਮਹੱਲਾ ਪੰਜਵਾਂ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਹੈ। ਸ਼ੰਤ ਭਾਵ ਛੰਦ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰੀਤਮ ਪ੍ਰੇਮ ਭਗਤ ਕੇ ਦਾਤੇ, ਆਪਣੇ ਜਨ ਸੰਗ ਰਾਤੇ। ਪ੍ਰੀਤਮ ਪ੍ਰਭੂ ਜੀ ਆਪਣੇ ਭਗਤਾਂ ਨੂੰ ਪ੍ਰੇਮ ਦੀ ਦਾਤ ਦੇਣ ਵਾਲੇ ਹਨ ਤੇ ਭਗਤੀ ਦੀ ਦਾਤ ਦੇਣ ਵਾਲੇ ਹਨ। ਆਪਣੇ ਜਨ ਸੰਗ ਰਾਤੇ ਤੇ ਜਨ ਸੰਗ ਰਾਤੇ ਪ੍ਰਭੂ ਜੀ ਆਪਣੇ ਸੇਵਕਾਂ ਨਾਲ ਰੰਗੇ ਰਹਿੰਦੇ ਹਨ। ਜਨ ਸੰਗ ਰਾਤੇ ਦਿਨ ਸਰਾਤੇ ਇੱਕ ਨਿਮਖ ਮਨੋ ਨਾ ਵੀਸਰੈ। ਇਸ ਤਰ੍ਹਾਂ ਦਿਨ ਰਾਤ ਉਹ ਆਪਣੇ ਸੇਵਕਾਂ ਨਾਲ ਰੰਗੇ ਰਹਿੰਦੇ ਹਨ ਤੇ ਪ੍ਰਭੂ ਆਪਣੇ ਸੇਵਕਾਂ ਦੇ ਮਨ ਤੋਂ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਕਦੇ ਭੁੱਲਦਾ ਨਹੀਂ ਹੈ। ਗੁਣ ਗੋਪਾਲ ਗੁਣ ਨਿਧ ਸਦਾ ਸੰਗੇ, ਸਰਬ ਗੁਣ ਜਗਦੀਸ਼ਰੈ। ਉਹ ਜਗਤ ਦਾ ਪਾਲਣਹਾਰ ਪ੍ਰਭੂ ਪਰਮਾਤਮਾ, ਗੁਣਾਂ ਦਾ ਖਜ਼ਾਨਾ ਸਦਾ ਹੀ ਜੀਵਾਂ ਦੇ ਨਾਲ ਹੈ। ਜਗਤ ਦੇ ਮਾਲਕ ਪ੍ਰਭੂ ਵਿੱਚ ਸਾਰੇ ਗੁਣ ਹਨ ਤੇ ਪਰਮਾਤਮਾ ਜੀ ਨਾਲ ਮਿਲ ਕੇ ਅਸੀਂ ਆਪਣੇ ਆਪ ਵਿੱਚ ਚੰਗੇ ਗੁਣ ਧਾਰਨ ਕਰ ਸਕਦੇ ਹਾਂ। ਮਨ ਮੋਹਿ ਲੀਨਾ ਚਰਨ ਸੰਗੇ, ਨਾਮ ਰਸ ਜਨ ਮਾਤੇ। ਪਰਮਾਤਮਾ ਆਪਣੇ ਜਨਾਂ ਦਾ ਮਨ ਆਪਣੇ ਚਰਨਾਂ ਨਾਲ ਮਸਤ ਕਰਕੇ ਰੱਖਦਾ ਹੈ। ਉਹਨਾਂ ਨੂੰ ਕੋਈ ਵੀ ਚਿੰਤਾ ਨਹੀਂ ਆਉਣ ਦਿੰਦਾ ਤੇ ਉਹਨਾਂ ਨੂੰ ਕੋਈ ਵੀ ਫਿਕਰ ਵੀ ਹੋਣ ਨਹੀਂ ਦਿੰਦਾ। ਉਹਦੇ ਸੇਵਕ ਉਹਦੇ ਨਾਮ ਦੇ ਰੰਗ ਵਿੱਚ ਹਮੇਸ਼ਾ ਮਗਨ ਰਹਿੰਦੇ ਹਨ। ਮਨ ਮੋਹਿ ਲੀਨਾ ਚਰਨ ਸੰਗੇ, ਨਾਮ ਰਸ ਜਨ ਮਾਤੇ। ਨਾਨਕ ਪ੍ਰੀਤਮ ਕਿਰਪਾਲ ਸਦਹੂੰ, ਕਿਨੈ ਕੋਟ ਮਦੇ ਜਾਤੇ। ਸਤਿਗੁਰੂ ਜੀ ਕਹਿੰਦੇ ਪ੍ਰੀਤਮ ਪ੍ਰਭੂ ਸਦਾ ਹੀ ਦਇਆ ਦਾ ਘਰ ਹੈ ਉਹ ਪ੍ਰਮਾਤਮਾ ਤੇ। ਉਹ ਪ੍ਰਮਾਤਮਾ ਨਿਰਵੈਰ ਹੈ, ਕਦੇ ਵੈਰ ਨਹੀਂ ਕਰਾਉਂਦਾ। ਸਾਡੇ ਕਰਮ ਬੀਜੇ ਹੁੰਦੇ ਆ ਜੋ ਅਸੀਂ ਵੱਢਦੇ ਆ, ਪਰ ਉਹ ਪਰਮਾਤਮਾ ਤਾਂ ਦਇਆ ਦਾ ਘਰ ਹੈ ਤੇ ਕਰੋੜਾਂ ਵਿੱਚੋਂ ਕਿਸੇ ਬਿਰਲੇ ਨੇ ਉਸ ਨਾਲ ਡੂੰਘੀ ਸਾਂਝ ਪਾਈ ਹੈ। ਡੂੰਘੀ ਸਾਂਝ ਜਦੋਂ ਪ੍ਰਮਾਤਮਾ ਨਾਲ ਪੈ ਜਾਂਦੀ ਹੈ ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਦੁੱਖ ਕਲੇਸ਼ ਸਭ ਨਾਸ ਕਰ ਦਿੰਦੇ ਹਨ, ਕਿਉਂਕਿ ਪ੍ਰਮਾਤਮਾ ਦਾ ਬਿਰਦ ਹੈ। ਪਰਮਾਤਮਾ ਦਾ ਸੁਭਾਅ ਕੀ ਹੈ? ਦਇਆ ਕਰਨੀ। ਉਹ ਤਾਂ ਜੀਵਾਂ ਤੇ ਦਇਆ ਕਰਦਾ ਹੈ, ਉਹ ਤੇ ਔਗਣ ਹਾਰਿਆਂ ਨੂੰ ਬਖਸ਼ਣ ਵਾਲਾ ਹੈ। ਪ੍ਰੀਤਮ ਤੇਰੀ ਗਤ ਅਗਮ ਅਪਾਰੇ, ਤੇਰੀ ਉੱਚੀ ਆਤਮਿਕ ਅਵਸਥਾ ਪਹੁੰਚ ਹੈ, ਬੜੀ ਬੇਅੰਤ ਹੈ, ਜੋ ਬਿਆਨ ਨਹੀਂ ਕੀਤੀ ਜਾ ਸਕਦੀ। ਮਹਾਪਤਿਤ ਤੁਮ ਤਾਰੇ, ਤੁਸੀਂ ਤੇ ਵੱਡੇ ਵੱਡੇ ਪਾਪੀਆਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਸਕਦੇ ਹੋ ਤੇ ਪਾਰ ਲੰਘਾ ਰਹੇ ਹੋ। ਮਹਾਪਤਿਤ, ਵਿਕਾਰਾਂ ਵਿੱਚ ਡਿੱਗੇ ਹੋਏ ਤੇ ਬੜੇ ਵੱਡੇ ਪਾਪੀਆਂ ਨੂੰ ਤੁਸੀਂ ਤਾਰਨਾ ਕੀਤਾ ਹੈ। ਪਤਿਤ ਪਾਵਨ ਭਗਤ ਵਛਲ, ਕਿਰਪਾ ਸਿੰਧ ਸੁਆਮੀਆਂ। ਹੇ ਪਾਪੀਆਂ ਨੂੰ ਪਵਿੱਤਰ ਕਰਨ ਵਾਲੇ, ਭਗਤੀ ਨਾਲ ਪਿਆਰ ਕਰਨ ਵਾਲੇ ਸੁਆਮੀ, ਤੁਸੀਂ ਤੇ ਦਇਆ ਦੇ ਸਮੁੰਦਰ ਹੋ। ਸੰਤ ਸੰਗੇ ਭਜ ਨਿਸੰਗੇ, ਰਉ ਸਦਾ ਅੰਤਰ ਜਾਮੀਆਂ। ਇਸ ਤਰ੍ਹਾਂ ਭਾਈ ਸਾਧ ਸੰਗਤ ਵਿੱਚ ਟਿਕ ਕੇ ਝਾਕਾ ਲਾ ਕੇ ਉਸ ਅੰਤਰਜਾਮੀ ਪ੍ਰਭੂ ਦਾ ਸਦਾ ਭਜਨ ਕਰਿਆ ਕਰ। ਮਹਾਰਾਜ ਸੱਚੇ ਪਾਤਸ਼ਾਹ ਇੱਕ ਕੰਮ ਜ਼ਰੂਰ ਦੱਸਦੇ ਆ ਤੈਨੂੰ ਕਰਨ ਨੂੰ ਕਿ ਤੇਰੇ ਪਾਪ ਖੰਡੇ ਜਾਣਗੇ, ਤੇਰੇ ਤੇ ਕਿਰਪਾ ਹੋ ਜਾਣੀ ਹੈ, ਬਖਸ਼ਿਸ਼ ਹੋ ਜਾਣੀ ਹੈ, ਪਰ ਤੂੰ ਸਾਧ ਸੰਗਤ ਵਿੱਚ ਟਿਕ ਕੇ ਉਸ ਅੰਤਰਜਾਮੀ ਪ੍ਰਭੂ ਦਾ ਸਦਾ ਭਜਨ ਕਰਿਆ ਕਰ, ਸਿਮਰਨ ਕਰਿਆ ਕਰ। ਸੰਤ ਸੰਗੇ ਭਜਨ ਸੰਗੇ ਰਉ ਸਦਾ ਅੰਤਰਜਾਮੀ, ਭਾਵ ਕਿ ਪਰਮਾਤਮਾ ਜੀ ਦਾ ਨਾਮ ਜਪਿਆ ਕਰ। ਕੋਟ ਜਨਮ ਭਰਮੰਤ ਜੋਨੀ ਤੇ ਨਾਮ ਸਿਮਰਤ ਤਾਰੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਜਿਹੜੇ ਜੀਵ ਕਰੋੜਾਂ ਜਨਮਾਂ ਜੂਨਾਂ ਵਿੱਚ ਭਟਕਦੇ ਫਿਰਦੇ ਸਨ, ਉਹ ਪ੍ਰਭੂ ਦਾ ਨਾਮ ਸਿਮਰਿਆ ਜੂਨਾਂ ਦੇ ਗੇੜ ਵਿੱਚੋਂ ਪਾਰ ਲੰਘ ਜਾਂਦੇ ਹਨ। ਨਾਨਕ ਦਰਸ ਪਿਆਸ ਹਰ ਜੀਉ, ਆਪ ਲੇਹੁ ਸਮਾਰੇ। ਹੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ, ਮੈਨੂੰ ਤੇਰੇ ਦਰਸ਼ਨ ਦੀ ਤਾਂਘ ਹੈ, ਮੈਨੂੰ ਆਪਣਾ ਸੇਵਕ ਬਣਾ ਲਓ, ਮੈਨੂੰ ਆਪਣਾ ਬਣਾਉਣਾ ਕਰੋ। ਨਾਨਕ ਦਰਸ ਪਿਆਸ ਹਰ ਜੀਉ, ਆਪ ਲੇਹੁ ਸਮਾਰੇ, ਭਾਵ ਮੈਨੂੰ ਆਪਣਾ ਬਣਾ ਲਓ। ਹਰ ਚਰਨ ਕਮਲ ਮਨ ਲੀਨਾ, ਪ੍ਰਭ ਜਲ ਜਨ ਤੇਰੇ ਮੀਨਾ। ਮਿਹਰ ਕਰਕੇ ਮੇਰਾ ਮਨ ਤੇਰੇ ਸੋਹਣੇ ਚਰਨਾਂ ਵਿੱਚ ਲੀਨ ਹੋ ਜਾਏ ਤੇ ਪ੍ਰਭ ਜਲ ਜਨ ਤੇਰੇ ਮੀਨਾ।
ਹੇ ਪ੍ਰਮਾਤਮਾ, ਤੂੰ ਪਾਣੀ ਹੈ, ਤੇਰੇ ਸੇਵਕ ਪਾਣੀ ਦੀਆਂ ਮੱਛੀਆਂ ਹਨ, ਤੇ ਫਿਰ ਤੈਥੋਂ ਵਿਛੜ ਕੇ ਕਿਵੇਂ ਜਿਉ ਸਕਦੇ ਹਨ? ਜਲ ਮੀਨ ਪ੍ਰਭ ਜੀਉ ਏਕ ਤੂੰ ਹੈ, ਭਿੰਨ ਆਨ ਨਾ ਜਾਣੀਐ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਭਾਈ ਜਲ ਮੀਨ ਪ੍ਰਭ ਜੀਉ ਏਕ ਤੂੰ ਹੈ, ਭਿੰਨ ਆਨ ਨਾ ਜਾਣੀਐ। ਪਾਣੀ ਤੇ ਮੱਛੀਆਂ ਤੂੰ ਆਪ ਹੀ ਆਪ ਹੈ, ਤੈਥੋਂ ਵੱਖਰਾ ਹੋਰ ਕੁਝ ਵੀ ਨਹੀਂ ਹੈ। ਗਹਿ ਭੁਜਾ ਲੇਵੋ ਨਾਮ ਦੇਵੋ, ਤਉ ਪ੍ਰਸਾਦੀ ਮਾਨੀਐ। ਇਸ ਤਰ੍ਹਾਂ ਸਤਿਗੁਰੂ ਜੀ ਸਾਡੀ ਬਾਂਹ ਪਕੜਨੀ ਕਰੋ। ਗਹਿ ਭੁਜਾ, ਭੁਜਾ ਕਹਿੰਦੇ ਆ ਬਾਂਹ ਨੂੰ। ਗਹਿ ਭੁਜਾ ਲੇਵੋ ਨਾਮ ਦੇਵੋ, ਤਉ ਪ੍ਰਸਾਦੀ ਮਾਨੀਐ। ਮੇਰੀ ਬਾਂਹ ਫੜੋ, ਮੈਨੂੰ ਆਪਣਾ ਨਾਮ ਦਿਓ ਤੇ ਤੇਰੀ ਮਿਹਰ ਨਾਲ ਹੀ ਤੇਰੇ ਦਰ ਤੇ ਆਦਰ ਪਾ ਸਕੀਂਦਾ ਹੈ। ਭਜ ਸਾਧ ਸੰਗੇ ਏਕ ਰੰਗੇ, ਕਿਰਪਾਲ ਗੋਬਿੰਦ ਦੀਨਾ। ਸਾਧ ਸੰਗ ਵਿੱਚ ਟਿਕ ਕੇ ਦੀਨਾਂ ਉੱਤੇ ਦਇਆ ਕਰਨ ਵਾਲੇ ਪਰਮਾਤਮਾ ਪ੍ਰਭੂ ਦੇ ਪ੍ਰੇਮ ਵਿੱਚ ਜੁੜ ਕੇ ਹਮੇਸ਼ਾ ਮਹਾਰਾਜ ਕਹਿੰਦੇ ਆ, ਭਾਈ ਉਹਦਾ ਭਜਨ ਕਰਿਆ ਕਰ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।